ਛਾਤੀ 'ਚ ਦਰਦ ਹੋਣਾ, ਇਸ ਬਾਂਹ 'ਚ ਹੋਣਾ, ਰਾਤ ਰੋ ਕੇ ਕੱਢਣੀ।
ਅੱਛਾ ਜੀ।
ਪਹਿਲੇ ਕਾੜੇ ਦੇ ਨਾਲ ਸਾਨੂੰ ਪੱਚੀ ਕੁ ਪੈਸੇ ਜੋ ਫਰਕ ਪੈ ਗਿਆ। ਹੌਲੀ ਹੌਲੀ ਫਿਰ ਦੂਜਾ ਕਾੜਾ ਲਿਆ, ਉਹਦੇ ਨਾਲ ਫਰਕ ਪੈ ਗਿਆ। ਤੀਜੇ ਕਾੜੇ ਨਾਲ ਪੂਰਾ ਫਰਕ ਪੈ ਗਿਆ। ਜਾਂਦੀ ਰੋਟੀ ਪਾਣੀ ਪਹਿਲਾਂ ਛੱਡ ਗਈ ਸੀਗੀ ਜਮਾਂ ਹੀ। ਉਹ ਤੋਂ ਬਾਅਦ ਫਿਰ ਇਹ ਦੋ ਢਾਈ ਰੋਟੀਆਂ ਵੀ ਖਾਂਦੀ ਸੀਗੀ ਤੇ ਲੀੜਾ ਕੱਪੜਾ ਵੀ ਆਪ ਧੋਂਦੀ ਸੀਗੀ। ਹੁਣ ਜਮਾਂ ਸਹੀ ਹੈ ਇਹ। ਤੇ ਅਸੀਂ ਹੋ ਗਏ ਸਾਨੂੰ ਢਾਈ ਤਿੰਨ ਕੁ ਮਹੀਨੇ ਇੱਥੇ ਆਉਂਦਿਆਂ ਨੂੰ।
ਅੱਛਾ ਜੀ।
ਹੁਣ ਜਮਾਂ ਸਹੀ ਹੈ। ਉਹ ਡਾਕਟਰ ਕਹਿੰਦੇ ਸੀ ਬਾਈਪਾਸ ਸਰਜਰੀ ਹੋਊ। ਕਾੜੇ ਨਾਲ ਪੂਰਾ ਫਰਕ ਆ ਜੀ, ਤੀਜੇ ਕਾੜੇ ਨਾਲ ਮੰਨ ਲਾ ਪੂਰਾ ਫਰਕ ਪੈ ਜਾਂਦਾ।
ਅੰਕਲ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ ਜੀ?
ਮੇਰਾ ਨਾਮ ਬਲਜੀਤ ਸਿੰਘ ਆ ਜੀ, ਸਾਬੋ ਤਲਵੰਡੀ ਤੋਂ ਆਇਆ।
ਅ, ਇੱਥੇ ਕਿੰਨਾਂ ਨੂੰ ਤਕਲੀਫ ਸੀ? ਤੁਹਾਨੂੰ ਤਕਲੀਫ ਸੀ?
ਨਹੀਂ, ਇਹਨਾਂ ਨੂੰ ਅਟੈਕ ਦੀ ਸ਼ਿਕਾਇਤ ਸੀਗੀ।
ਮਾਤਾ ਜੀ?
ਹਾਂਜੀ।
ਅਟੈਕ ਆਇਆ ਸੀਗਾ ਜੀ?
ਹਾਂਜੀ, ਅਟੈਕ ਸ਼ਿਕਾਇਤ ਆਈ ਸੀ।
ਤੇ ਫਿਰ ਕੀ ਕਿਹਾ ਜੀ ਡਾਕਟਰਾਂ ਨੇ?
ਹਾਂ, ਡਾਕਟਰਾਂ ਨੇ ਜੀ, ਸਾਡੀ ਏਮ ਚੋਂ ਦਵਾਈ ਚੱਲਦੀ ਸੀ ਪਹਿਲਾਂ, ਅਸੀਂ ਉੱਥੋਂ ਲਈ ਢਾਈ ਤਿੰਨ ਮਹੀਨੇ ਦਵਾਈ, ਟੈਸਟ ਟੂਸਟ ਵੀ ਉੱਥੋਂ ਕਰਾਏ ਸੀਗੇ। ਤੇ ਜਿੰਨਾ ਚਿਰ ਅਸੀਂ ਦਵਾਈ ਖਾਂਦੇ ਸੀ ਉਸ ਤੱਕ ਆਰਾਮ ਸੀ, ਮੰਨ ਲਓ ਵੀ ਨਸ਼ੇ ਦੇ ਤੌਰ ਤੇ ਛੱਡਦਾ ਸੀ। ਜਦੋਂ ਦਵਾਈ ਨਹੀਂ ਖਾਂਦੇ ਸੀ ਉਸ ਤੱਕ ਫਿਰ ਦਰਦ ਹੁੰਦਾ ਸੀਗਾ।
ਅੱਛਾ ਜੀ।
ਛਾਤੀ ਦਰਦ ਹੋਣ ਲੱਗ, ਖੱਬੀ ਬਾਂਹ 'ਚ ਹੋਣ ਲੱਗ ਜਾਂਦਾ ਸੀਗਾ। ਤੇ ਉਸ ਤੋਂ ਬਾਅਦ ਫਿਰ ਅਸੀਂ ਐਡ ਵੇਖੀ ਇੱਥੇ ਜਦੋਂ ਆਏ, ਫਿਰ ਪਹਿਲੇ ਕਾੜੇ ਨਾਲ ਜਾਂਦੀ ਸਾਨੂੰ ਫਰਕ ਪਿਆ। ਪਹਿਲੇ ਦਿਨ ਜਦੋਂ ਆਏ, ਮੰਨ ਲਓ ਵੀ ਉੱਥੋਂ ਸਾਨੂੰ ਹੌਲੀ ਹੌਲੀ ਆਈ, ਇਹਨੂੰ ਮੁਸ਼ਕਲ ਸੀ ਇੰਨੀ, ਸਾਹ ਬੜਾ ਚੜ੍ਹਦਾ ਸੀਗਾ, ਦਰਦ ਜ਼ਿਆਦਾ ਹੁੰਦਾ ਸੀ। ਪਹਿਲੇ ਕਾੜੇ ਦੇ ਨਾਲ ਸਾਨੂੰ ਪੱਚੀ ਕੁ ਪੈਸੇ ਜੋ ਫਰਕ ਪੈ ਗਿਆ। ਹੌਲੀ ਹੌਲੀ ਫਿਰ ਦੂਜਾ ਕਾੜਾ ਲਿਆ, ਉਹਦੇ ਨਾਲ ਫਰਕ ਪੈ ਗਿਆ। ਤੀਜੇ ਕਾੜੇ ਨਾਲ ਪੂਰਾ ਫਰਕ ਪੈ ਗਿਆ। ਜਾਂਦੀ ਰੋਟੀ ਪਾਣੀ ਪਹਿਲਾਂ ਛੱਡ ਗਈ ਸੀਗੀ ਜਮਾਂ ਹੀ। ਉਹ ਤੋਂ ਬਾਅਦ ਫਿਰ ਇਹ ਦੋ ਢਾਈ ਰੋਟੀਆਂ ਵੀ ਖਾਂਦੀ ਸੀਗੀ ਤੇ ਲੀੜਾ ਕੱਪੜਾ ਵੀ ਆਪ ਧੋਂਦੀ ਸੀਗੀ। ਹੁਣ ਜਮਾਂ ਸਹੀ ਹੈ ਇਹ। ਤੇ ਅਸੀਂ ਹੋ ਗਏ ਸਾਨੂੰ ਢਾਈ ਤਿੰਨ ਕੁ ਮਹੀਨੇ ਇੱਥੇ ਆਉਂਦਿਆਂ ਨੂੰ।
ਅੱਛਾ ਜੀ।
ਹੁਣ ਜਮਾਂ ਸਹੀ ਹੈ। ਉਹ ਡਾਕਟਰ ਕਹਿੰਦੇ ਸੀ ਬਾਈਪਾਸ ਸਰਜਰੀ ਹੋਊਗੀ।
ਤੇ ਕਰਵਾਈ ਸੀ ਤੁਸੀਂ?
ਨਾ ਜੀ, ਬਾਈਪਾਸ ਸਰਜਰੀ ਨਹੀਂ ਕਰਾਈ ਸੀ ਅਸੀਂ। ਸਾਨੂੰ ਤਾਂ ਪਤਾ ਹੀ ਨਹੀਂ ਵੀ ਬਾਈਪਾਸ ਸਰਜਰੀ ਕੋਈ। ਜਦੋਂ ਉਹ ਪੁੱਛਿਆ ਵੀ ਇੱਥੋਂ ਕੱਢ ਕੇ ਤੇ ਪ- ਪੱਟ ਚੋਂ ਨਾੜ ਪਾਉਣਗੇ, ਅਸੀਂ ਕਿਹਾ ਵੀ ਨਹੀਂ ਕਰਾਉਂਦੇ। ਫਿਰ ਇਹਨਾਂ ਦੀ ਐਡ ਵੇਖ ਕੇ ਇੱਥੇ ਆਏ। ਫਿਰ ਸਰਜਰੀਆਂ ਕਾਹਦਾ ਪਾਵਾਂਗੇ, ਸਾਨੂੰ ਤੋਂ ਵੀ ਪਤਾ ਲੱਗ ਗਿਆ ਵੀ ਸਾਰੇ ਲੋੜ ਨਹੀਂ, ਨਾ ਜੀ, ਕੋਈ ਲੋੜ ਨਹੀਂ ਗੀ।
ਹੁਣ ਲੋੜ ਹੁਣ ਲੋੜ ਨਹੀਂ ਪੈਣੀ ਸਰਜਰੀ?
ਕਾੜੇ ਨਾਲ ਪੂਰਾ ਫਰਕ ਆ ਜੀ, ਤੀਜੇ ਕਾੜੇ ਨਾਲ ਮੰਨ ਲਾ ਪੂਰਾ ਫਰਕ ਪੈ ਜਾਂਦਾ।
ਕਿੰਨਾ ਕੁ ਸਰੀਰ ਸੌਖਾ ਮਾਤਾ ਜੀ?
ਹੁਣ ਤੇ ਬਹੁਤ ਸੌਖਾ ਪੁੱਤ।
ਤੇ ਤਕਲੀਫ ਬਹੁਤ ਸੀਗੀ ਪਹਿਲਾਂ?
ਅੱਗੇ ਬਹੁਤ ਛਾਤੀ 'ਚ ਦਰਦ ਹੋਣਾ, ਇਸ ਬਾਂਹ 'ਚ ਹੋਣਾ, ਰਾਤ ਰੋ ਕੇ ਕੱਢਣੀ।
ਅੱਛਾ ਜੀ। ਅੱਛਾ ਜੀ। ਨੀਂਦ ਨਹੀਂ ਸੀ ਆਉਂਦੀ?
ਹਾਂ, ਰੋ ਕੇ ਕੱਢਣਾ। ਉਹ ਫਿਰ ਤੇਰੇ ਅੰਕਲ ਨੂੰ ਉਠਾਉਣਾ ਵੀ ਮੇਰੀ ਬਾਂਹ ਨੱਪ ਦੇ, ਛਾਤੀ ਨੱਪ ਦੇ। ਬੜਾ ਦਰਦ ਹੁੰਦਾ ਸੀ ਤੇ ਰੋ ਕੇ ਰਾਤ ਕੱਢਦੀ।
ਤੇ ਇੱਥੋਂ ਕੈ ਕਾੜੇ ਪੀ ਲਈ ਹੁਣ ਤੁਸੀਂ?
ਹੈਂ, ਤਿੰਨ ਮਹੀਨੇ ਹੋ ਗਏ।
ਤੇ ਪੂਰੀ ਠੀਕ ਹੈ ਜੀ?
ਹਾਂ, ਹੁਣ ਜਮਾਂ ਠੀਕ ਆ ਪੁੱਤ।
ਤੇ ਆਖਿਰਕਾਰ ਇਸ ਕਾੜੇ ਦੇ ਵਿੱਚ ਅਜਿਹਾ ਕੀ ਹੈ ਕਿ ਜਿਹੜਾ ਮਰੀਜ਼ ਠੀਕ ਹੋ ਜਾਂਦੇ ਆ? ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਹੁੰਦਾ ਵੱਡੇ ਵੱਡੇ ਡਾਕਟਰਾਂ ਤੋਂ, ਇਹਦੇ ਨਾਲ ਕਿਵੇਂ ਹੋ ਜਾਂਦਾ?
ਇਹ ਨਾ ਇਹ ਕੱਚੇ ਘੜੇ ਦਾ ਥੋੜਾ ਜਿਹਾ ਨਾ ਜਿਹੜਾ, ਇਹ ਗੋਡ ਗਿਫਟ ਹੈ, ਪਰਮਾਤਮਾ ਦੀ ਦੇਣ ਹੈ, ਜਿਹਦੇ ਵਿੱਚ ਇੰਨੇ ਬਜ਼ੁਰਗਾਂ ਦਾ, ਇੰਨੇ ਭੈਣ ਭਰਾਵਾਂ ਦਾ ਪਿਆਰ ਕਹਿ ਲਓ, ਆਸ਼ੀਰਵਾਦ ਕਹਿ ਲਓ, ਉਹ ਸਾਡੀ ਕਿਸਮਤ ਚ ਆਇਆ।
ਜੀ। ਜੀ। ਜੀ।
ਔਰ ਪੂਰੇ ਵਰਲਡ ਤੋਂ ਦੁਨੀਆ ਆਉਂਦੀ ਹੈ, ਬਾਹਰਲੀ ਕੰਟਰੀਆਂ ਤੋਂ ਦੁਨੀਆ ਆਉਂਦੀ ਹੈ ਇਹ ਕਾੜਾ ਪੀਣ ਲਈ।
ਅੱਛਾ ਜੀ। ਜੀ।
ਤੁਸੀਂ ਪਿੱਛੇ ਜੇ ਇੱਕ ਰਹਿਮਤ ਵਾਲੇ ਦੀ ਵੀਡੀਓ ਦੇਖੀ ਹੋਣੀ ਹੈ, ਉਹਦੇ ਵਿੱਚ ਪੈਂਤੀ ਸਾਲ ਦਾ ਬੱਚਾ ਯੂਕੇ ਤੋਂ ਸਿਰਫ ਸਾਨੂੰ ਮਿਲਣ ਲਈ ਆ ਰਿਹਾ ਹੈਗਾ।
ਜੀ।
ਉਹ ਕਾੜੇ ਦੀਆਂ ਇੰਨੀਆਂ ਵੀਡੀਓ ਦੇਖ ਦੇਖ ਕੇ ਪ੍ਰਭਾਵਿਤ ਹੋਇਆ। ਔਰ ਜਿਹੜੇ ਜ਼ਰੂਰਤਮੰਦ ਲੋੜਵੰਦ ਦਿੱਕ- ਅਹ ਲੋਕਾਂ ਦਾ ਅਸੀਂ ਇਲਾਜ ਕਰਦੇ ਹਾਂ ਹਨਾ, ਉਹਦੇ ਵਿੱਚ ਉਹਦੇ ਬਹੁਤ ਵਧੀਆ ਯੋਗਦਾਨ ਪਾਇਆ ਵਿਚਾਰੇ।
ਜੀ।
ਠੀਕ ਹੈ, ਆ ਬੱਚਾ ਗਾ, ਇੱਧਰ ਆਈ ਬੇਟਾ।
ਜੀ।
ਹੁਣ ਇਹਦੀ ਉਮਰ ਕਿੰਨੀ ਹੋਊਗੀ?
ਇਹਦੀ ਪੱਚੀ ਕੁ ਸਾਲ।
ਇਕੱਤੀ ਬੱਤੀ ਸਾਲ ਦਾ, ਤੀਹ ਇਕੱਤੀ ਸਾਲ ਦਾ।
ਹਾਂਜੀ। ਜੀ।
ਇਹ ਵੀ ਹਾਰਟ ਦਾ ਮਰੀਜ਼ ਬਣ ਗਿਆ।
ਜੀ।
ਤੈਨੂੰ ਸਟੰਟ ਦੱਸਿਆ ਸੀ ਨਾ?
ਨਹੀਂ, ਮੇਰੀ ਉਹ ਸੀ ਪੰਪਿੰਗ ਨਹੀਂ ਵੱਧ ਰਹੀ ਸੀ।
ਇਹਦੀ ਹਾਂ, ਇਹਦੀ ਹਾਰਟ ਪੰਪਿੰਗ ਘਟ ਗਈ।
ਪੰਪਿੰਗ ਨਹੀਂ ਵੱਧ ਰਹੀ ਸੀ। ਜੀ।
ਦੇਖੋ, ਇਕੱਤੀ ਸਾਲ ਦਾ ਬੱਚਾ, ਉਹਦੀ ਹਾਰਟ ਪੰਪਿੰਗ ਘਟ ਗਈ, ਉਹ ਚਾਲੀ ਸਾਲ ਦਾ ਜਾਂ ਪੰਜਾਹ ਸਾਲ ਦਾ ਕਿਵੇਂ ਹੋਊਗਾ?
ਜੀ। ਬਿਲਕੁਲ।
ਇਹਨੂੰ ਪੁੱਛ ਕੇ ਦੇਖੋ ਵੀ ਦਵਾਈ ਖਾਣ ਨਾਲ ਕੀ ਫਰਕ ਆਇਆ।
ਕਿੰਨਾ ਕੁ ਫਰਕ ਹੈ ਵੀਰੇ?
ਮੈਨੂੰ ਤੀਹ ਪਰਸੈਂਟ ਫਰਕ ਹੈ ਜੀ।
ਤੀਹ ਪਰਸੈਂਟ।
ਹਾਂ, ਪੰਜ ਕਾੜੇ ਪੀ ਚੁੱਕਿਆ ਜੀ ਮੈਂ।
ਪੰਜ ਕਾੜੇ ਪੀਤੇ।
ਹਾਂ, ਛੇਵਾਂ ਕਾੜਾ ਜੀ।
ਤੇ ਵੈਦ ਸਾਹਿਬ, ਇਹ ਕਾੜੇ ਦੇ ਨਾਲ ਸਰੀਰ ਦੇ ਵਿੱਚ ਹੁੰਦਾ ਕੀ? ਮੰਨ ਲਓ ਕਾੜਾ ਪੀਂਦਾ, ਸਰੀਰ ਦੇ ਵਿੱਚ ਕੰਮ ਕਿਵੇਂ ਕਰਦਾ ਇਹ?
ਦੇਖੋ, ਇਹ ਵ- ਆਪਾਂ ਨਾ ਤਰੀ ਦੋਸ਼ ਕਾੜਾ ਬਣਾਇਆ ਸੀਗਾ, ਜਿਹਨੂੰ ਵਾਤ, ਪਿੱਤ, ਕਫ ਤਿੰਨੇ ਦੋਸ਼ਾਂ ਵਿੱਚ ਕੰਮ ਕਰਦਾ, ਪਰ ਲੋਕਾਂ ਨੇ ਇਹਨੂੰ ਅੰਮ੍ਰਿਤ ਕਾੜੇ ਦਾ ਨਾਮ ਦਿੱਤਾ।
ਜੀ। ਜੀ। ਜੀ।
ਆਪਣੇ ਕੋਲੇ ਅੱਸੀ ਪਰਸੈਂਟ ਹਾਰਟ ਦੇ ਹੀ ਮਰੀਜ਼ ਹੁੰਦੇ ਆ।
ਹਾਰਟ ਦੇ ਮਰੀਜ਼ ਜੀ।
ਲੁਧਿਆਣੇ ਵੀ, ਮਾਨਸਾ ਵੀ, ਕੁਰੂਕਸ਼ੇਤਰ ਵੀ, ਦਸੂਹੇ ਵੀ। ਕੁਦਰਤ ਵੱਲੋਂ ਹੀ ਆ ਵੀ ਆਪਣੇ ਕੋਲੇ ਜ਼ਿਆਦਾ ਹਾਰਟ ਦੇ ਮਰੀਜ਼ ਹੁੰਦੇ ਆ ਔਰ ਉਹ ਠੀਕ ਵੀ ਹੋ ਰਿਹਾ। ਮਰੀਜ਼ਾਂ ਦੇ ਰਿਵਿਊ ਤੁਸੀਂ ਜਿਹੜੇ ਮਰਜ਼ੀ ਮਰੀਜ਼ ਤੋਂ ਪੁੱਛ ਕੇ ਦੇਖ ਲਓ, ਉਹ ਠੀਕ ਹੀ ਹੋ ਰਿਹਾ।